ਹਾਂਜੀ ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਸੇਮਾ ਕਲਾਂ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਹੈਪੀ ਦੇ ਘਰੋਂ ਇੱਕ ਆਪਾਂ ਤੀਜੇ ਸੂਏ ਸੂਣ ਵਾਲੀ ਮੱਝ ਦਿਖਾ ਰਹੇ ਹਾਂ ਮਿੱਤਰੋ। ਕੱਦ ਕਾਠ ਫੁੱਲ ਹੈ, ਵਜਨ ਫੁੱਲ ਹੈ, ਚੰਗੀ ਸੰਭੀ ਵੀ ਹੈ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਥਾਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਥੋੜਾ ਜਿਹਾ ਕੈਮਰੇ ਤੋਂ ਵੀ ਡਰਦੀ ਹੈ ਕੁਝ, ਬਾਈ ਆਪ ਹੈ ਨਹੀਂ ਘਰੇ ਤੇ ਆਪਣਾ ਗੁਆਂਢੀ ਬਾਈ ਖੜਾ ਹੈ। ਮਾੜੀ ਤੋਰੋ ਜੀ। ਲੇਵੇ ਦੀ ਫਿਰ ਆਪਾਂ ਕਹਿੰਦੇ ਪੂਰੀ ਸਾਫ਼ ਹੈ। ਕਿੰਨਾ ਦੁੱਧ ਸੀ ਤੇ ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਮੋੜ ਲਓ ਜੀ, ਮੋੜ ਲਓ ਬਸ। ਤਿਲਕਣ ਬਾਹਲੀ ਕਰੀ ਬੈਠਾ, ਬਾਹਲੀ ਤਿਲਕਣ ਹੈ।
ਬਾਹਲੀ ਪੱਕਾ ਥਾਂ ਦਾ ਕਰਕੇ ਨਾ ਤਾਂ ਮੈਨੂੰ ਐ ਸੱਟ ਨਾ ਲੱਗ।
ਹੂੰ ਹੌਲੀ ਹੌਲੀ ਬੋਚ ਕੇ ਲੈ ਚੱਲੋ। ਫਿਰ ਆਪਾਂ ਕਹਿੰਦੇ ਵੀ ਘਰੂ ਮੱਝ ਹੈ ਤੇ ਹੌਲੀ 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 ਹੌਲੀ।
ਐ ਬਾਈ ਇਹ ਤੋਂ ਬਾਹਰ ਡਰੀ ਜਾਂਦੀ।
ਹਾਂ, ਡਾਕਟਰ ਕੁਛ ਤਾਂ ਡਾਕਟਰ ਸਿਆਣ ਲਿਆ ਨੇ ਹਨਾ, ਵੀ ਉਹੀ ਆ ਗਿਆ ਜਿਹੜਾ ਟੀਕੇ ਲਾਉਂਦਾ ਹੁੰਦਾ ਸੀ।
ਹੂੰ, ਤਾਂ ਡਰੀ ਜਾਂਦੀ।
ਹਾਂ, ਚੱਲ ਕੋਈ ਨਹੀਂ, ਬੰਦ ਹੋ ਜੇ ਇੱਥੇ ਬਸ। ਤੇ ਤੀਜੇ ਸੂਏ ਮਿੱਤਰੋ ਸੂਣਾ ਤੇ ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਹਾਂਜੀ ਬਾਈ ਹੈਪੀ ਆ ਦੀਪ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਹਾਂ ਬਾਈ, ਠੀਕ ਠਾਕ, ਵਧੀਆ।
ਤੇ ਇਹਨੇ ਸੂਆ ਤੀਜਾ, ਕਿੰਨੇ ਕੁ ਦਿਨ ਲੈ ਜੂ?
ਤੀਜਾ ਸੂਆ ਬਾਈ। ਇਹ ਲੈ ਜਾਓ ਬਾਈ ਅੱਠ ਨੌ ਦਿਨ ਹਜੇ।
ਅੱਠ ਨੌ ਦਿਨ।
ਹਾਂ।
ਤੇ ਕਿੰਨਾ ਕੁ ਦੁੱਧ ਸੀ ਸਹੀ?
ਦੁੱਧ ਤੇਰਾਂ ਲੀਟਰ ਸੀਗਾ ਬਾਈ ਪਰ।
ਤੇਰਾਂ ਲੀਟਰ।
ਹਾਂ।
ਰੇਟ ਕੀ ਕਰਤਾ ਜੀ?
ਰੇਟ ਬਾਈ ਡੇਢ ਲੱਖ ਦਾ।
ਡੇਢ।
ਹਾਂ।
ਤੇ ਫੋਨ ਨੰਬਰ ਦੱਸ ਦਿਓ ਬਾਈ ਦਾ।
ਅਠਾਨਵੇਂ ਅੱਠ ਸੌ ਬਿਆਸੀ ਇਕਾਨਵੇਂ ਤਿੰਨ ਸੌ ਅਠਾਨਵੇਂ।
ਅਠਾਨਵੇਂ ਅੱਠ ਬਿਆਸੀ ਇਕਾਨਵੇਂ ਤਿੰਨ ਅਠਾਨਵੇਂ, ਹੈਪੀ ਦਾ ਨੰਬਰ ਹੈ ਨਾ?
ਹਾਂ, ਹੈਪੀ ਦਾ ਨੰਬਰ।
ਸੋ ਤੀਜੇ ਸੂਏ ਫੇਰ ਆਪਾਂ ਕਹਿੰਦੇ ਮਿੱਤਰੋ ਸੂਣਾ, ਪੰਜ ਸੱਤ ਦਿਨਾਂ ਦੀ ਕੱਚੀ ਆ। ਥਣ ਲੇਵੇ ਦੀ ਸਾਫ਼ ਹੈ, ਥੋੜੀ ਜਿਹੀ ਧੱਕ ਜ਼ਰੂਰ ਲੇਵੇ ਦੀ ਅੱਗੇ ਨੂੰ ਆ। ਦੁੱਧ ਬਾਈ ਕਹਿੰਦੇ ਵੀ ਤੇਰਾਂ ਲੀਟਰ ਕੱਢਿਆ ਵਾ। ਘਰੂ ਮੱਝ ਹੈ, ਚੰਗਾ ਵਜਨ ਹੈ, ਚੰਗੀ ਸੰਭੀ ਵੀ ਹੈ। ਕੁਛ ਤਾਂ ਮਿੱਤਰੋ ਤਿਲਕਣਾ ਤਾਂ ਡਰਦੀ ਹੈ ਤੇ ਕੁਛ ਓਪਰੇ ਆ ਤੇ ਕੁਛ ਮਿੱਤਰੋ ਡਾਕਟਰ ਕਰਕੇ ਨੇ ਸਿਆਣ ਲਿਆ ਤੇ ਤਾਂ ਕਰਕੇ ਮਿੱਤਰੋ ਡਰਦੀ ਹੈ।
ਡਾਕਟਰ ਦੇ ਅੱਗੇ ਸਿਆਣ ਲਿਆ।
ਸੋ ਸਾਰੇ ਵੀਰਾਂ ਦਾ ਧੰਨਵਾਦ।